ਰਿਕਵਰ ਹੋਈਆਂ। 25 ਮੋਟਰਸਾਈਕਲ ਜਿਹੜੇ ਹੈ ਇਹਨਾਂ ਕੋਲੋਂ ਬਰਾਮਦ ਹੋਏ ਆ ਤੇ ਕਿਤੇ ਨਾ ਕਿਤੇ ਸਾਫ਼ ਤੌਰ ਤੇ ਜਿਹੜੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ, ਪਟਿਆਲਾ ਤੇ ਅਰਬਨ ਸਟੇਟ ਪੁਲਿਸ ਵੱਲੋਂ ਜਿਹੜੀ ਭਾਰੀ ਰਿਕਵਰੀ ਜਿਹੜੀ ਕੀਤੀ ਗਈ ਹੈ ਸਾਫ਼ ਤੌਰ ਤੇ।
ਪਿਛਲੇ ਸਮੇਂ ਦੌਰਾਨ ਸਾਡੇ ਸਿਟੀ ਦੇ ਅੰਦਰ, ਸਾਡੀ ਸਬ ਡਿਵੀਜ਼ਨ ਦੇ ਅੰਦਰ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ, ਵਾਹੀਕਲ ਜਿਹੜੇ ਨੇ ਉਹਨਾਂ ਦੀ ਚੋਰੀ ਹੋ ਰਹੇ ਸੀਗੇ ਟੂ ਵੀਲਰ। ਇਸ ਦੇ ਬਾਰੇ SHO urban estate Amandeep Brar ਔਰ ਇਹਨਾਂ ਦੀ ਸਮੁੱਚੀ ਟੀਮ ਨੇ ਬੜੀ ਮਿਹਨਤ ਦੇ ਨਾਲ ਇਸ ਦਾ ਸੁਰਾਗ ਲਗਾਇਆ। ਕੱਲ੍ਹ ਇਹਨਾਂ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਦੋ ਵਿਅਕਤੀ ਇਹਨਾਂ ਨੇ ਰਾਉਂਡ ਅਪ ਕੀਤੇ ਸੀਗੇ, ਲਖਵੀਰ ਸਿੰਘ ਔਰ ਇਕਬਾਲਪ੍ਰੀਤ। ਦੋਨਾਂ ਨੂੰ ਜਦੋਂ ਪੁੱਛਗਿੱਛ ਕੀਤੀ, ਇੰਟਰੋਗੇਟ ਕੀਤੇ ਗਏ, ਇਹਨਾਂ ਕੋਲੋਂ 25 ਵਾਹੀਕਲ ਜਿਹੜੇ ਨੇ ਸਾਨੂੰ ਟੂ ਵੀਲਰ ਬਰਾਮਦ ਹੋਏ ਨੇ। ਉਹਦੇ ਵਿੱਚ ਮੋਟਰਸਾਈਕਲ ਔਰ ਕਨੈਟਿਕ ਜਿਹੜੇ ਨੇ ਸਕੂਟਰ ਹੈਗੇ ਨੇ। ਕੇਸ ਰਜਿਸਟਰ ਕਰ ਲਿਆ ਇਹਨਾਂ ਦਾ, ਪੁਲਿਸ ਰਿਮਾਂਡ ਜਿਹੜਾ ਹੈ ਲਿਆ ਗਿਆ, ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜਾਣਕਾਰੀ ਚਾਹੇ ਕਿੱਥੋਂ ਕਿੱਥੋਂ ਦੀ ਚੋਰੀ ਕਰਦੇ ਸੀ, ਕਿਹੜੇ ਕਿਹੜੇ
ਵੱਖੋ ਵੱਖਰੀਆਂ ਥਾਵਾਂ ਦੇ ਉੱਤੋਂ, ਜਿੱਥੇ ਕਿ ਜਿਵੇਂ ਬਾਜ਼ਾਰਾਂ ਦੇ ਵਿੱਚੋਂ ਆਮ ਤੌਰ ਤੇ ਜਾਂ ਬੱਸ ਸਟੈਂਡ ਦੇ ਲਾਗਿਓਂ, ਮਤਲਬ ਕਿ ਜਿੱਥੇ ਵੀ ਕਿਤੇ ਲੱਗਦਾ ਸੀਗਾ ਇਹਨਾਂ ਨੂੰ ਸਹੀ ਜਾਂ ਲੱਗਦਾ ਸੀ ਮਾਹੌਲ, ਉੱਥੋਂ ਚੱਕ ਕੇ ਤੁਰਦੇ ਬਣਦੇ ਸੀ।
ਸਰ, ਦੋਨੋਂ ਸਗੇ ਹੈ ਕਿ ਕੌਣ ਹੈ ਦੋਸਤ?
ਨਹੀਂ, ਇੱਕ ਖੇੜੀ ਪਿੰਡ ਦਾ, ਇੱਕ ਦੌਣ ਕਲਾਂ ਪਿੰਡ ਦਾ। ਪਹਿਲਾਂ ਵੀ ਇਹਨਾਂ ਦੇ ਖਿਲਾਫ ਕੇਸ ਰਜਿਸਟਰ ਨੇ। ਇੱਕ ਦੇ ਖਿਲਾਫ ਚੋਰੀ ਦਾ ਕੇਸ ਆ ਔਰ ਦੂਜੇ ਦੇ ਖਿਲਾਫ ਜਿਹੜਾ ਹੈ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ।
ਔਰ ਵੀ ਖੁਲਾਸੇ ਹੋਣਗੇ ਸਰ, ਔਰ ਵੀ ਗੱਡੀਆਂ ਰਿਕਵਰੀਆਂ ਹੋਣਗੀਆਂ ਸਰ?
ਨੈਚੁਰਲੀ ਪੁਲਿਸ ਰਿਮਾਂਡ ਦੇ ਵਿੱਚ ਹੈਗੇ ਨੇ। ਹੁਣ ਦੇਖਦੇ ਹਾਂ ਅਸੀਂ ਅੱਗੇ ਫਰਦਰ ਕੀ ਇਨਵੈਸਟੀਗੇਸ਼ਨ 'ਚ ਗੱਲ ਆਉਂਦੀ ਹੈ, ਉਹਨੂੰ ਉਸ ਤਰੀਕੇ ਨਾਲ ਡਿਵੈਲਪ ਕਰਾਂਗੇ। Thank you.
Sir ਨੂੰ ਸਾਰਾ ਪਤਾ, ਅੱਜ ਦਾ ਨਹੀਂ ਜਾਣਦਾ, ਉਮਰਾਂ ਬੀਤ ਗਈਆਂ ਸਰ ਨੇ।
ਸਰ ਕਰ ਲਈ ਜੀ ਸ਼ਾਰਟ ਜੀਤ ਰੱਖ, ਇੱਕ ਮਿੰਟ, ਮੈਂ ਲਾਈ ਲੈਣਾ।
ਸ਼ਾਰਟ ਸ਼ਾਰਟ ਲਾ ਦੇ ਸ਼ਾਰਟ।
ਇੱਕ ਮਿੰਟ ਰਜੇਸ਼ ਭਾਜੀ, ਲਾਈ ਲੈਣਾ ਜੀ। ਖੜ ਜਾਓ, ਖੜ ਜਾਓ, ਖੜ ਜਾਓ।
ਹਾਂ, ਇਹ ਨਾਲੇ ਦੀ ਇਹ ਰਾਖੀ ਨੇ ਕਰੀ ਹੈ।
ਕਿੰਨੇ ਆ ਰਜੇਸ਼ ਭਾਜੀ?
25 25।
25, 21 ਮੋਟਰਸਾਈਕਲ, 4 ਐਕਟਿਵਾ।
ਚਾਰ ਐਕਟਿਵਾ ਸਕੂਟਰ। ਹੌਲਦਾਰ ਦਰਬਾਰ ਸਿੰਘ ਨੇ ਬੜੀ ਮੁਸਤੈਦੀ ਨਾਲ।
ਆਪ ਜੀ ਨਾਲ।